ਬਾਬੇ ਨੇ ਵਿਆਹ ਵਿੱਚ ਸ਼ਗਨ ਪਾ ਕੇ ਚੱਕ ਤੇ ਫੱਟੇ, ਖੂੰਡੀ ਫੜ ਕੇ ਕਹਿੰਦਾ ਹਟ ਜੋ ਪਾਸੇ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਖੁਸ਼ ਹੋਣ ਦੀ ਕੋਈ ਵੀ ਉਮਰ ਨਹੀਂ ਹੁੰਦੀ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲੀ ਜੋੜੀ ਨੂੰ ਸ਼ਗਨ ਪੈ ਰਿਹਾ ਏ ਅਤੇ ਕੁਝ ਔਰਤਾਂ ਸ਼ਗਨ ਪਾ ਕੇ ਪਿੱਛੇ ਫੋਟੋ ਖਿਚਵਾਉਣ ਲਈ ਖੜੀਆਂ ਨੇ, ਪਰ ਅਚਾਨਕ ਹੀ ਸਾਹਮਣੇ ਤੋਂ ਇੱਕ ਬਾਬਾ ਆ ਜਾਂਦਾ ਹੈ ਅਤੇ ਮੁੰਡਾ ਕੁੜੀ ਨੂੰ ਸ਼ਗਨ ਪਾ ਕੇ ਇੰਨਾ ਖੁਸ਼ ਹੁੰਦਾ ਹੈ ਕਿ ਖੁੰਡੀ ਨੂੰ ਇੱਕ ਹੱਥ ਵਿੱਚ ਫੜ ਕੇ ਵੱਖਰੇ ਹੀ ਸਟੈਪ ਕਰਕੇ ਨੱਚਣ ਲੱਗ ਜਾਂਦਾ ਏ, ਜਿਸ ਨੂੰ ਦੇਖ ਮੁੰਡਾ ਕੁੜੀ ਵੀ ਬਹੁਤ ਖੁਸ਼ ਹੁੰਦੇ ਨੇ। ਸੋ ਲੋਕ ਵੀ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਬਾਬੇ ਨੇ ਤਾਂ ਅੱਤ ਹੀ ਕਰਵਾਤੀ, ਖੁੰਡੀ ਵਾਲੇ ਸਟੈਪ ਨਾਲ ਤਾਂ ਜਮਾ ਸਿਰਾ ਹੀ ਕਰਤਾ। ਸੋ ਵਿਆਹਾਂ ਵਿੱਚ ਸਭ ਤੋਂ ਵੱਧ ਖੁਸ਼ੀ ਘਰ ਦੇ ਬਜ਼ੁਰਗਾਂ ਨੂੰ ਹੁੰਦੀ ਹੈ। ਕਿਸਮਤ ਵਾਲੇ ਹੁੰਦੇ ਨੇ ਉਹ ਬੱਚੇ ਜਿਨ੍ਹਾਂ ਦੇ ਵਿਆਹਾਂ ਵਿੱਚ ਉਹਨਾਂ ਦੇ ਸ਼ਗਨਾਂ ਵੇਲੇ ਬਜ਼ੁਰਗ ਸ਼ਾਮਲ ਹੁੰਦੇ ਨੇ। ਸੋ ਤੁਹਾਨੂੰ ਇਸ ਬਾਬੇ ਦਾ ਭੰਗੜਾ ਕਿਵੇਂ ਲੱਗਿਆ, ਕਮੈਂਟਾਂ ਵਿੱਚ ਜਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਨੱਚਦੀਆਂ ਨੱਚਦੀਆਂ ਦੋਨਾਂ ਨੂੰ ਸੀ ਚੜ ਗਿਆ ਲੋਕੋ ਸਾਹ ਮੁੰਡੇ ਦੀ ਦਾਦੀ ਨੂੰ।